ਤੇ ਸਾਡੇ ਨਾ ਉੱਥੇ ਪਿੰਡ ਦੋ ਭਰਾ ਸੀਗੇ, ਗਰੇਵਾਲ ਫੈਮਿਲੀ ਸੀ, ਸੂਬਾ ਸਿੰਘ ਗਰੇਵਾਲ ਤੇ ਬਲੌਰ ਸਿੰਘ ਗਰੇਵਾਲ।
ਹਾਂਜੀ।
ਬਾਪ ਉਹਨਾਂ ਦਾ ਚੰਗਾ ਮਿਹਨਤੀ ਸੀ, ਉਹਨੇ ਚੰਗੀ ਜ਼ਮੀਨ ਬਣਾ ਲਈ ਜੀ, 60-70 ਕਿੱਲੇ ਜ਼ਮੀਨ ਹੋ ਗਈ ਉਹਨਾਂ ਕੋਲ।
ਅੱਛਾ ਜੀ।
ਵਧੀਆ ਐਨ ਟੌਰ ਉਹਨਾਂ ਦੀ ਪੂਰੀ, ਸਰਦਾਰ ਸੂਬਾ ਸਿੰਘ ਗਰੇਵਾਲ, ਹੈ ਨਾ।
ਹਾਂਜੀ। ਜਦੋਂ 60 ਕਿੱਲੇ ਜ਼ਮੀਨ ਬਣ ਜੇ ਉਦੋਂ ਤਾਂ ਗਰੇਵਾਲ ਲੱਗ ਹੀ ਜਾਂਦਾ ਵਾ, ਬਣ ਹੀ ਜਾਂਦਾ ਬਾਈ।
ਹਾਂ, ਸਰਦਾਰ ਆਪੇ ਬਣ ਜਾਂਦਾ ਬੰਦਾ। ਹਾਂਜੀ।
ਹਾਂਜੀ ਹਾਂਜੀ।
ਤੇ ਉਦੋਂ ਬਾਅਦ ਜੀ ਉਹ ਤਾਏ ਕੋਲੇ ਸਲਾਹ ਲੈਣ ਚਲੇ ਗਏ। ਕਹਿੰਦੇ ਤਾਇਆ ਯਾਰ ਸਾਡੀ ਸਕੀਮ ਬਣਦੀ ਵੀ ਅਸੀਂ ਨਾ ਆੜ੍ਹਤ ਦੀ ਦੁਕਾਨ ਖੋਲ੍ਹੀਏ।
ਅੱਛਾ। ਹਾਂਜੀ।
ਤਾਇਆ ਸੋਚਣ ਲੱਗ ਗਿਆ, ਕਹਿੰਦਾ ਖੋਲ੍ਹ ਲਓ ਬਾਈ, ਪਰ ਕਹਿੰਦਾ ਇੱਕ ਧਿਆਨ ਰੱਖਿਓ। ਕਹਿੰਦਾ ਆਪਣੇ ਇੱਕ ਗੋਪੀ ਚੰਦ ਹੁੰਦਾ ਸੀ ਇੱਕ ਤੇ ਵਿਸਾਖੀ ਰਾਮ ਹੁੰਦਾ ਸੀ ਆਪਣੇ ਪਿੰਡ ਦੇ। ਕਹਿੰਦੇ ਹਾਂ।
ਅੱਛਾ।
ਉਹਦੀ ਆੜ੍ਹਤ ਦੀ ਦੁਕਾਨ ਆ, ਕੀ ਕਹਿੰਦੇ ਉਹਨਾਂ ਨੂੰ? ਕਹਿੰਦਾ ਗੋਪੀ ਵਿਸਾਖੀ ਕੇ ਵੱਜਦੇ ਆ।
ਹੂੰ।
ਤੇ ਕਹਿੰਦਾ ਇੱਕ ਆਪਣੇ ਰੌਣਕ ਰਾਮ ਹੁੰਦਾ ਸੀਗਾ ਬਾਣੀਆਂ ਤੇ ਮਹਾਜਨ ਸੀਗਾ, ਤੇ ਇੱਕ ਪੰਨਾ ਲਾਲ ਹੁੰਦਾ ਸੀਗਾ, ਉਹ ਵੀ ਦੇਖ ਲਾ ਕਰੋੜਾਪਤੀ ਬੰਦੇ ਆ।
ਹੂੰ। ਹਾਂਜੀ। ਹਾਂਜੀ। ਹਾਂਜੀ।
ਕਹਿੰਦਾ ਉਹਨਾਂ ਦਾ ਕੀ ਕੀ ਉਹਨਾਂ ਦੀ ਫਰਮ ਦਾ ਨਾਂ ਕੀ ਹੈ?
ਹਾਂਜੀ।
ਕਹਿੰਦਾ ਰੌਣਕ ਪੰਨੇ ਕੇ ਵੱਜਦੇ ਆ।
ਹਾਂ।
ਤੇ ਕਹਿੰਦਾ ਸਾਲੇ ਸੂਬੇ ਬਲੌਰੀ ਕੇ ਵੱਜਿਆ ਕਰੋਗੇ।
ਗਰੇਵਾਲ ਸਾਹਿਬ ਨਹੀਂ ਕਹਿਣਾ ਕਿਸੇ, ਗਰੇਵਾਲ ਸਾਹਿਬ ਨਹੀਂ ਕਹਿਣਾ।
ਹੁਣ ਤੁਹਾਨੂੰ ਕਹਿੰਦਾ ਸੂਬਾ ਸਿੰਘ ਗਰੇਵਾਲ, ਬਲੌਰ ਸਿੰਘ ਗਰੇਵਾਲ, ਕਹਿੰਦਾ ਤੁਹਾਨੂੰ ਸੂਬੇ ਬਲੌਰ ਕੇ ਵੱਜਿਆ ਕਰੋਗੇ ਮੁੜ ਕੇ, ਪਰ ਚਾਰ ਪੈਸੇ ਤਾਂ ਕਮਾ ਲਓਗੇ, ਬਸ ਸਰਦਾਰੀ ਨਹੀਂ ਰਹਿਣੀ।
ਬਾਕੀ ਗੱਲ ਹੈ, ਕਿੱਤੇ ਵੀ ਇਹੋ ਜਿਹੇ ਨਾਲ ਆ ਜਾਂਦੇ ਆ ਨਾ, ਹਨਾ।
ਹਾਂ, ਤੇ ਕੀ ਹੋਇਆ ਕਿ ਪਿੱਛੇ ਜਿਵੇਂ ਟ੍ਰੈਂਡ ਚੱਲਿਆ ਪਿੰਡਾਂ 'ਚ ਨਹੀਂ, ਉਹ ਇੱਕ ਖਾਸ ਫਿਰਕੇ ਦੇ ਆ ਜਾਂਦੇ ਨੇ ਬੰਦੇ ਨਾ, ਉਹ ਗਰੀਬਾਂ ਨੂੰ ਮਤਲਬ ਕਹਿ ਲਓ ਭਰਮਾ ਕੇ ਕਹਿ ਲਓ ਜਾਂ ਲਾਲਚ ਦੇ ਕੇ ਉਹ ਧਰਮ ਪਰਿਵਰਤਨ ਕਰਨ ਲੱਗ ਪਏ ਨਾ।
ਹੂੰ। ਹਾਂਜੀ।
ਹੁਣ ਗਰੀਬ ਦਾ ਧਰਮ ਤਾਂ ਰੋਟੀ ਹੈ, ਜਿਹੜਾ ਮਰਜ਼ੀ ਉਹਨੂੰ ਪੈਸੇ ਚਾਹੀਦੇ ਨੇ, ਉਹਨੂੰ ਸਪੋਰਟ ਚਾਹੀਦੀ ਹੈ, ਹੈ ਨਾ, ਕੁਛ ਆਪਣੇ ਵੀ ਗਲਤੀਆਂ ਹੈਗੀਆਂ ਨੇ ਇਹ 'ਚ।
ਹਾਂਜੀ, ਬਿਲਕੁਲ। ਹਾਂਜੀ। ਹੂੰ। ਚਲੋ।
ਅਤੇ ਤਾਏ ਤੋਂ ਰਿਹਾ ਨਹੀਂ ਗਿਆ ਜਿਹਨੂੰ 8-10 ਬੰਦੇ ਲੈ ਕੇ ਉਹ ਘੇਰ ਲਏ ਵੀ ਆਹ ਤੁਸੀਂ ਕੀ ਪਖੰਡ ਫੜਿਆ ਯਾਰ, ਵੀ ਐਵੇਂ ਤੁਸੀਂ ਧਰਮ ਪਰਿਵਰਤਨ ਕਰੀ ਜਾਂਦੇ ਲੋਕਾਂ ਦਾ।
ਹਾਂਜੀ। ਹਾਂਜੀ। ਹੂੰ।
ਅਤੇ ਉਹਨਾਂ 'ਚੋਂ ਜਿਹੜਾ ਮੇਨ ਸੀਗਾ ਉਹਨਾਂ ਦਾ ਸਮਝਾਉਣ ਲੱਗ ਪਿਆ, ਕਹਿੰਦਾ ਸਰਦਾਰ ਜੀ ਦੇਖੀਏ, ये जो हमारा धर्म है ना, ये बहुत बढ़िया है, ये प्रेम करना सिखाता है।
ਹਾਂਜੀ। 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 ਹਾਂਜੀ।
ਉਹ ਕਹਿੰਦਾ ਸਾਡਾ ਕਿਹੜਾ ਬੈਂਕ ਲੁੱਟਣੇ ਸਿਖਾਉਂਦਾ,
ਸਾਡਾ ਤਾਂ ਉਦੋਂ ਤੈਨੂੰ ਬਰਫ ਪਾਏ।
ਸਾਡਾ ਵੀ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਹਾਂ, ਸਾਡਾ ਤਾਂ।
ਕਹਿੰਦਾ ਤੁਹਾਡਾ ਵੀ ਬੜਾ ਪ੍ਰੇਮ ਕਰਨਾ ਸਿਖਾਉਂਦਾ। ਕਹਿੰਦਾ ਦਫਾ ਜੋ, ਖਬਰਦਾਰ ਜੇ ਦੁਬਾਰਾ ਸਾਨੂੰ।
ਹਾਂਜੀ।